ਰੋਟਰੀ ਕਲੱਬ, ਜੋ ਕਿ ਲੋਕ ਭਲਾਈ ਦੇ ਕੰਮਾਂ ਲਈ ਜਾਣਿਆ ਜਾਂਦਾ ਹੈ, ਸਮੇਂ-ਸਮੇਂ ਤੇ Surrey ਨਿਊਟਨ ਰੋਟਰੀ ਕਲੱਬ ਵੱਲੋਂ ਵੀ ਲੋਕ ਭਲਾਈ ਦੇ ਕੰਮ ਕਰ ਮਿਸਾਲ ਪੇਸ਼ ਕੀਤੀ ਜਾ ਚੁੱਕੀ ਹੈ। ਇਸੇ ਸਿਲਸਿਲੇ 'ਚ 15 ਅਪ੍ਰੈਲ ਨੂੰ Surrey ਦੇ ਤਾਜ ਕਨਵੈਨਸ਼ਨ ਸੈਂਟਰ 'ਚ ਇੱਕ ਇਵੈਂਟ ਕਰਵਾਇਆ ਜਾ ਰਿਹਾ ਹੈ। ਇਸ ਇਵੈਂਟ 'ਚ ਜਿੱਥੇ ਪਲੱਸ 1 ਤੇ ਪਲੱਸ 2 ਦੇ ਵਿਦਿਆਰਥੀਆਂ ਦੀ Debate ਕਰਵਾਈ ਜਾਵੇਗੀ, ਤਾਂ ਉੱਥੇ ਹੀ $15,000 ਦੀ ਸਕਾਲਰਸ਼ਿਪ ਵੀ ਵਿਦਿਆਰਥੀਆਂ ਨੂੰ ਦਿੱਤੀ ਜਾਵੇਗੀ। ਇਸ ਸੰਬੰਧੀ ਰੋਟਰੀ ਕਲੱਬ ਦੇ ਪ੍ਰਬੰਧਕਾਂ ਵੱਲੋਂ ਚੈਨਲ ਪੰਜਾਬੀ ਦੇ ਨਾਲ ਖਾਸ ਗੱਲਬਾਤ ਦੌਰਾਨ ਜਾਣਕਾਰੀ ਸਾਂਝੀ ਕੀਤੀ ਗਈ।
ਰੋਟਰੀ ਕਲੱਬ ਦੁਨੀਆ ਭਰ ਵਿੱਚ ਲੋਕ ਭਲਾਈ ਦੇ ਕੰਮਾਂ ਲਈ ਜਾਣਿਆ ਜਾਂਦਾ ਹੈ। ਆਪਣੀ ਰਵਾਇਤ ਨੂੰ ਕਾਇਮ ਰੱਖਦਿਆਂ ਰੋਟਰੀ ਕਲੱਬ Surrey ਨਿਊਟਨ ਵੀ ਵੱਖ-ਵੱਖ ਸਮਿਆਂ ਤੇ ਵੱਖ-ਵੱਖ ਲੋਕ ਭਲਾਈ ਦੇ ਕਾਰਜਾਂ ਵਿੱਚ ਹਿੱਸਾ ਪਾਉਂਦਾ ਰਿਹਾ ਹੈ। ਇਸੇ ਸਿਲਸਿਲੇ ਵਿੱਚ 15 ਅਪ੍ਰੈਲ 2017 ਨੂੰ Surrey ਦੇ ਤਾਜ ਕਨਵੈਨਸ਼ਨ ਸੈਂਟਰ ਵਿੱਚ ਇੱਕ ਇਵੈਂਟ ਕਰਵਾਇਆ ਜਾ ਰਿਹਾ ਹੈ। ਇਸ ਇਵੈਂਟ ਦੀ ਬਾਕੀ ਇਵੈਂਟਸ ਤੋਂ ਵਿਲੱਖਣਤਾ ਇਸ ਗੱਲ ਵਿੱਚ ਹੈ ਕਿ ਇਸ ਵਿੱਚ 11ਵੀਂ ਅਤੇ 12ਵੀਂ ਜਮਾਤ ਵਿੱਚ ਪੜ੍ਹਦੇ ਬੱਚਿਆਂ ਦਾ Debate ਕੰਪੀਟੀਸ਼ਨ ਕਰਵਾਇਆ ਜਾ ਰਿਹਾ ਹੈ ਅਤੇ ਉਹਨਾਂ ਨੂੰ $15,000 ਦੀ ਸਕਾਲਰਸ਼ਿਪ ਦਿੱਤੀ ਜਾ ਰਹੀ ਹੈ। ਇਸ ਸੰਬੰਧੀ ਰੋਟਰੀ ਕਲੱਬ ਦੇ ਅਹੁਦੇਦਾਰ ਤੇ ਉੱਘੇ ਸਮਾਜ ਸੇਵੀ ਸਰਦਾਰ ਕੁਲਤਾਰ ਸਿੰਘ ਥਿਆੜਾ ਨੇ ਵਿਸ਼ੇਸ਼ ਗੱਲਬਾਤ ਕੀਤੀ।
Surrey ਨਿਊਟਨ ਰੋਟਰੀ ਕਲੱਬ ਹੈ ਜੀ, ਇਹਦਾ ਇੱਕ ਈਅਰਲੀ ਫੰਕਸ਼ਨ ਅਸੀਂ ਕਰਦੇ ਹਾਂ ਹਰ ਸਾਲ, ਜਿਹਦੇ ਤੋਂ ਜਿਹੜੇ ਵੀ ਅਸੀਂ ਫੰਡ ਰੇਜ਼ਿੰਗ 'ਚ ਪੈਸੇ ਇਕੱਠੇ ਕਰਦੇ ਹਾਂ, ਉਹ ਕਮਿਊਨਿਟੀ ਦੇ ਕੰਮ 'ਚ, ਚਾਹੇ ਉਹ ਇੱਥੇ ਜਾਂ ਕਿਤੇ ਵਿਦੇਸ਼ ਦੇ ਵਿੱਚ ਲਾਏ ਜਾਂਦੇ। ਪਰ ਜਿਹੜਾ ਐਤਕੀ ਸਾਡੇ ਪ੍ਰੈਜ਼ੀਡੈਂਟ ਹਨ ਸੈਂਡੀ ਝੰਡ, ਸਾਰਿਆਂ ਨੇ ਇਹ ਕੀਤਾ ਵੀ ਇਹ ਜਿਹੜਾ ਐਤਕੀ Surrey ਦੇ ਵਿੱਚ ਇੱਕ ਪਹਿਲੀ ਵਾਰੀ, ਮੇਰਾ ਖਿਆਲ ਕੋਈ Canada ਦੇ ਵਿੱਚੋਂ ਹੀ ਪਹਿਲਾ ਰੋਟਰੀ ਕਲੱਬ ਹੋਊਗਾ ਜਿਹੜਾ ਇਹ ਫੰਕਸ਼ਨ TheDebaters.ca ਕਰ ਰਹੇ ਹਾਂ ਅਸੀਂ, ਜਿਹਦੇ ਵਿੱਚ 11ਵੀਂ ਤੇ 12ਵੀਂ ਕਲਾਸ ਦੇ ਜਿਹੜੇ ਬੱਚੇ ਇੱਕ ਪਬਲਿਕ ਸਕੂਲ 'ਚ ਪੜ੍ਹਦੇ ਆ, ਜਿਹੜੇ ਸਿਰਫ ਪਬਲਿਕ ਸਕੂਲ ਆ, ਕੋਈ ਵੀ ਕਿਸੇ ਵੀ BC ਦੇ ਵਿੱਚੋਂ ਕਿਸੇ ਵੀ ਕੋਨੇ 'ਚੋਂ ਬੱਚਾ ਇਹਦੇ ਲਈ ਅਪਲਾਈ ਕਰ ਸਕਦਾ। 28 ਮਾਰਚ ਉਹਦੀ ਡੇਟ ਹੈ ਜੀ। 28 ਮਾਰਚ ਤੱਕ ਉਹ debaters.ca ਦੀ ਵੈਬਸਾਈਟ ਤੋਂ ਸਾਰਾ ਪਤਾ ਲੈ ਸਕਦੇ ਆ ਜਾਂ ਉਹ ਮੈਨੂੰ ਫੋਨ ਕਰ ਸਕਦੇ ਆ ਜੀ 604 617 8484। ਬੱਚਿਆਂ ਨੂੰ ਦੱਸਣ ਲਈ ਇੰਗਲਿਸ਼ 604 617 8484। ਸੋ ਮੇਰੇ ਹਿਸਾਬ ਨਾਲ ਇਹ ਜਿਹੜਾ ਰੋਟਰੀ ਕਲੱਬ ਦਾ ਬਹੁਤ ਵਧੀਆ ਉਪਰਾਲਾ, ਜਿਹਦੇ ਨਾਲ ਜਿਹੜੇ ਵਧੀਆ ਬੱਚੇ ਉਹ Debate ਕਰਨਗੇ ਕਰੰਟ ਟੌਪਿਕਸ ਦੇ ਉੱਤੇ ਤੇ ਉਹਨਾਂ ਨੂੰ $15,000 ਦੀ ਜਿਹੜੀ ਆ ਇਨਾਮ ਦਿੱਤੇ ਜਾਣਗੇ 15 ਅਪ੍ਰੈਲ ਨੂੰ, ਜਿਹੜਾ ਕਿ ਤਾਜ ਪਾਰਕ ਕਨਵੈਨਸ਼ਨ ਸੈਂਟਰ 132 ਸਟਰੀਟ ਤੇ ਆ, ਉੱਥੇ ਹੋਣ ਜਾ ਰਿਹਾ ਜੀ। ਮੈਂ ਇਸ ਸੰਬੰਧੀ ਇਹ ਕਹੂੰਗਾ ਜੀ, ਆਪਣੇ ਬੱਚਿਆਂ ਨੂੰ ਗੇਮਾਂ 'ਚ ਪਾਓ, ਐਜੂਕੇਸ਼ਨ 'ਚ ਪਾਓ, ਤਾਂ ਕਿ ਉਹ ਬੱਚੇ ਡਰੱਗ ਤੋਂ ਬਚ ਸਕਣ। ਜਿੱਦਾਂ ਆਪਣੀ ਕਮਿਊਨਿਟੀ ਨੇ ਹੁਣ ਤੱਕ ਤਰੱਕੀ ਕੀਤੀ, ਇਹ ਤੋਂ ਵੀ ਹੋਰ ਤਰੱਕੀਆਂ ਤੇ ਜਾਣ। ਤੇ ਜਦੋਂ ਵੀ ਕੋਈ ਇਦਾਂ ਦਾ, ਚਾਹੇ ਕੋਈ ਡਿਬੇਟਰ ਦਾ ਪ੍ਰੋਗਰਾਮ ਅਸੀਂ ਕਰਾ ਰਹੇ ਹਾਂ, ਚਾਹੇ ਕੋਈ ਕਿਡਸ ਪਲੇ ਦਾ ਹੋ ਰਿਹਾ, ਕੋਈ ਵੀ ਕਮਿਊਨਿਟੀ 'ਚ ਕੋਈ ਵੀ ਬੰਦਾ ਕੋਈ ਵੀ ਚੰਗਾ ਕੰਮ ਕਰ ਰਿਹਾ, ਜਿੱਥੇ ਤੁਹਾਨੂੰ ਲੱਗਦਾ ਵੀ ਆਪਣੀ ਆਉਣ ਵਾਲੇ ਯੂਥ ਦਾ, ਆਪਣੀ ਉਹੀ ਮੇਨ ਕਮਿਊਨਿਟੀ ਹੈ ਨਾ ਜਿਹੜੀ ਆਉਣ ਵਾਲੀ, ਉਹਨਾਂ ਦਾ ਸੁਧਾਰ ਹੋ ਸਕਦਾ, ਅਸੀਂ ਵੱਧ ਚੜ੍ਹ ਕੇ ਉਹਦਾ ਹਿੱਸਾ ਲਈਏ। ਇੱਥੇ ਸਾਨੂੰ ਕਮਿਊਨਿਟੀ ਤੋਂ ਬਹੁਤ ਹੁੰਗਾਰਾ ਸਦਾ ਮਿਲਦਾ। ਪੈਸੇ ਦੀ ਕੋਈ ਜਿੰਨਾ ਚਾਹੀਦਾ ਉਨਾ ਇਕੱਠਾ ਹੋ ਜਾਂਦਾ ਜੀ, ਪਰ ਸਾਨੂੰ ਇਸ ਵੇਲੇ ਲੋੜ ਹੈ ਬੱਚਿਆਂ ਨੂੰ ਆਪਾਂ ਇਹਦੇ ਵਿੱਚ ਇਨਵੋਲਵ ਕਰੀਏ। ਸੋ ਵੱਧ ਤੋਂ ਵੱਧ ਬੱਚੇ ਜਿੰਨੇ ਰਜਿਸਟਰ ਕਰਨਗੇ, ਉਹੀ ਸਾਨੂੰ ਚਾਹੀਦਾ, ਤਾਂ ਕਿ ਅਸੀਂ ਇਹਨੂੰ ਵੱਧ ਤੋਂ ਵੱਧ ਫੈਲਾ ਸਕੀਏ ਤੇ ਵਧੀਆ ਬੱਚਿਆਂ ਨੂੰ ਇੱਕ ਵਧੀਆ ਡਿਬੇਟਰ ਤੇ ਵਧੀਆ ਲੀਡਰ, ਆਉਣ ਵਾਲੀ ਕੰਟਰੀ ਦਾ, ਕਮਿਊਨਿਟੀ ਦਾ ਵਧੀਆ ਆਗਿਆਕਾਰੀ ਤੇ ਸੇਵਾ ਭਾਵਨਾ ਵਾਲਾ ਬੱਚਾ ਹੋ ਸਕੇ।